ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤੇ ਦੋ ਬਈ ਤਾਜ਼ੀਆਂ ਸੂਈਆਂ, ਦੋ ਗੱਬਣਾਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਣੇ ਆ ਬਾਈ ਤੁਹਾਡੇ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਬਈ।
ਵਧੀਆ ਚੱਲਦਾ ਕੰਮ?
ਹਾਂ, ਕੰਮ ਬਹੁਤ ਵਧੀਆ ਚੱਲਦਾ।
ਠੀਕ ਹੈ ਜੀ, ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ ਜੀ। ਸੰਗਾਰਾ ਨਾਂ ਆ। ਤਪਾ ਤਹਿਸੀਲ ਆ।
ਠੀਕ ਹੈ।
ਬਰਨਾਲਾ ਜ਼ਿਲ੍ਹਾ ਹੈ।
ਨੇੜੇ ਪਿੰਡ ਬਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
95014 33579।
33579।
ਹਾਂ, ਬਾਕੀ ਡਾਕਟਰ ਇੱਕ ਗੱਲ ਆਏ ਆ, ਕੋਈ ਵੀ ਬੰਦਾ ਵਹਿੜ ਲੈਂਦਾ ਜਦੋਂ, ਆਪਾਂ ਹਰੇਕ ਵੀਡੀਓ 'ਚ ਇਹ ਕਹਿੰਦੇ ਆ, ਆਪਦੀ ਨਿਰਖ ਪਰਖ ਕੇ ਲੈ ਜੇ, ਆਪਣੇ ਘਰੇ ਤਸੱਲੀ ਕਰ ਲੈ।
ਠੀਕ ਹੈ ਬਾਈ।
ਜਦੋਂ ਆਪਣੇ ਘਰੋਂ ਵਗ ਗਈ, ਆਪਣੀ ਕੋਈ ਗਰੰਟੀ ਨਹੀਂ। ਆਪਣੇ ਘਰੇ ਵਾਲਾ ਜਿਵੇਂ ਮਰਜ਼ੀ ਆ ਵੀ ਤਸੱਲੀ, ਜਿਵੇਂ ਉਹ ਤਸੱਲੀ ਹੁੰਦੀ ਉਵੇਂ ਤਸੱਲੀ ਕਰਕੇ ਲੈ ਜੀ। ਜਦੋਂ ਆਪਣੇ ਵਗ ਗਈ, ਆਪਣੀ ਕੋਈ ਤਸੱਲੀ ਨਹੀਂ, ਕੁਛ ਅਗਲੇ ਦੀ ਹੋਵੇ ਨਾ ਹੋਵੇ, ਕੁਛ ਹੋਵੇ।
ਠੀਕ ਹੈ ਬਾਈ।
ਉਹ ਗੱਲ ਕੀ ਆਪਣੀ ਹੁਣ ਲਿਆਂਦੀ ਵੀ ਹੈ, ਆਪਣੇ ਘਰੇ ਜੋ ਮਰਜ਼ੀ ਅਗਲਾ ਤਸੱਲੀ ਕਰਕੇ ਲੈ ਜੇ।
ਸਹੀ ਗੱਲ ਹੈ।
ਹਾਂ, ਇੱਕ ਬਾਕੀ ਆਏ ਆ ਜਦੋਂ ਨਿਰਖ ਪਰਖ ਦੇ ਡਾਕਟਰ ਜੋ ਸਾਈ ਪਾਉਣੀ ਹੈ, ਸਾਈ ਬੰਦਾ ਪਾ ਕੇ ਐ ਨਾ ਗੱਲ ਕਰੇ ਯਾਰ ਬਾਈ ਮੈਂ ਦੁਬਾਰੇ ਆ ਕੇ ਦੇਖਦਾ, ਉਹ ਕਰਦਾ ਆਹ ਕਰਦਾ, ਲੋਟ ਨਾ ਮੁੜ ਕੇ ਬੰਦੇ ਮੋੜੀ ਜਾਂਦੇ ਆ। ਹੁਣ ਵੀ ਜੀ ਦੋ ਤਿੰਨ ਵਹਿੜਾਂ ਦੀ ਐਂ ਹੋਇਆ, ਬੰਦੇ ਆ ਕੇ ਸਾਈ ਪਾ ਦਿੰਦੇ ਹਜ਼ਾਰ ਖੰਡ, ਮੁੜ ਕੇ ਆਉਂਦੇ ਨੂੰ ਦੂਜੇ ਬੰਦੇ ਨੂੰ ਜਵਾਬ ਦੇਈ ਜਾਂਦੇ ਆ।
ਸਹੀ ਗੱਲ ਹੈ ਬਾਈ।
ਹਾਂ, ਜਦੋਂ ਵੀ ਲੈਣੀ ਆ ਵੀ ਤਸੱਲੀ ਕਰਕੇ ਲੈ ਜਾ।
ਠੀਕ ਹੈ ਬਾਈ। ਜ਼ਰੂਰੀ ਹੈ ਬਾਈ। ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਸਰ।
95014 33579।
33579 ਹੈ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ?
ਇਹਨੂੰ ਡਾਕਟਰ ਅੱਜ ਕੱਲ ਰਾਤ ਦੀ ਸੂਈ ਵੀ ਹੈ। ਵੱਛੀ ਮਗਰ ਡਾਕਟਰ, ਵੱਛੀ ਦੇਖੋ, ਵੱਛੀ ਬਹੁਤ ਕੁਆਲਿਟੀ ਵਾਲੀ ਹੈ।
ਵੱਛੀ ਚੰਗੀ ਆ ਨਾ ਯਾਰ।
ਹਾਂ, ਵੱਛੀ ਵੀ ਡਾਕਟਰ ਬਹੁਤ ਚੰਗੀ ਹੈ, ਥੋੜੀ ਚੰਗੀ ਨਹੀਂ ਆਪਾਂ ਕਹਿ ਸਕਦੇ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਨੇ ਵੀ ਨਾਲ ਹੀ 1.5 ਸਾਲ ਨੂੰ ਤਿਆਰ
ਨਾੜੂਆ ਨੂੜੂਆ ਜਮਾ ਗਿੱਲਾ ਪਿਆ ਜੀ, ਕੋਈ ਕਹਦੇ ਕੱਲ ਆਥਣੇ ਸੂਈ ਹੈ। ਹਾਂ, ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਸੀਲ ਠੰਡੀ ਦੇਖੋ ਲੈ।
ਲੈ, ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਗਰਮ ਵਾਲੀ ਕੁਛ ਨਹੀਂ, ਕੋਈ ਚੱਕਰ ਨਹੀਂ।
ਲੈ। ਬਾਕੀ ਡਾਕਟਰ ਥਣ ਲੇਵਾ ਬਹੁਤ ਨਜਾਇਜ਼ ਚੰਗਾ ਲੱਗਿਆ।
ਥਣ ਬੜਾ ਚੰਗਾ ਹਨਾ।
ਬੜਾ ਚੰਗਾ ਡਾਕਟਰ, ਵਹਿੜ ਵੀ ਬਹੁਤ ਚੰਗਾ, ਥਣ ਵੀ ਬਹੁਤ ਚੰਗਾ।
ਨਾੜਾ ਨੂੜਾ ਬਈ ਲੈ ਫੁੱਲ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਵੱਡੀ ਨਾੜ ਦੇਖੋ ਲੈ ਬਈ।
ਲੈ ਬਾਕੀ ਡਾਕਟਰ ਬਾਕੀ ਊਂ ਦਿਖਾ ਦੇ ਵਹਿੜ ਚਾਰ ਚੁਫੇਰੋਂ ਦੇਖ ਡਾਕਟਰ, ਨਸਲ ਦੇਖੋ ਵਹਿੜ ਦੀ। ਆਪਾਂ ਬੰਦਾ ਕਹਿ ਦਿੰਦਾ ਲੈ ਜਾਤ ਕੁਆਲਿਟੀ ਦੇ ਵਹਿੜ ਦੀ
ਸਹੀ ਗੱਲ ਹੈ ਨਾ, ਫੇਸ ਬੜਾ ਪਿਆਰਾ ਯਾਰ ਹਨਾ।
ਬਹੁਤ। ਹਾਂ, ਵੱਛੀ ਵੀ ਡਾਕਟਰ ਬਹੁਤ ਚੰਗੀ ਆ, ਵਹਿੜ ਵੀ ਬਹੁਤ ਚੰਗੀ ਹੈ।
ਕਿੰਨੇ ਬੋਲੇ ਤੇ ਹਾਜ਼ਰ?
ਡਾਕਟਰ ਹੁਣ ਬਹੁਤ ਮੰਨ ਕੇ ਚੱਲੋ ਵੀ 7 ਤੋਂ 8 ਕਿਲੋ ਜਮਾ ਹਾਜ਼ਰ ਹੋਊਗਾ। ਆਪਾਂ ਮੰਨ ਪ੍ਰੋਪਰ ਖਾਲੀ ਨਹੀਂ ਕਰੀ, ਜੇ ਖਾਲੀ ਕਰਨੇ ਉਹ 20 ਕਿਲੋ ਹੋਊਗਾ।
ਠੀਕ ਆ।
ਹਾਂ, ਜੇ ਖਾਲੀ ਕਰਨਾ 20 ਕਿਲੋ ਦੁੱਧ ਪਾ ਦੂ 25 26 ਕਿਲੋ ਮਾਲਕਾਂ ਨੇ ਕਿਹਾ ਪਹਿਲਾਂ ਦਾ ਚੋਇਆ।
ਠੀਕ ਆ।
ਦੰਦਾਂ 'ਚ ਵਹਿੜ ਆ ਹਲੇ।
ਅਡਰ ਬੜਾ ਕਮਾਲ ਆ ਯਾਰ, ਬਹੁਤ ਸੋਹਣਾ, ਦੰਦਾਂ 'ਚ ਹੀ ਆ ਹੈਂ।
ਹਾਂ, ਹਜੇ ਦੰਦਾਂ 'ਚ ਆ ਵਹਿੜ ਨਾਲੇ। ਹਾਂ,
ਠੀਕ ਠੀਕ ਠੀਕ। ਅਡਰ ਦੇਖੋ, ਅਡਰ ਬੜਾ ਕਮਾਲ।
ਬਾਕੀ ਡਾਕਟਰ ਵੱਡੀ ਗੱਲ ਕਿ ਲੇਵਾ ਦੇਖੋ, ਲੈ ਲੈ ਥਣ ਦੇਖੋ, ਲੇਵਾ ਦੇਖੋ, ਹਜੇ ਤਾਂ ਹੱਥ ਨੂੰ ਦੇਖੀ ਡਾਕਟਰ ਵਹਿੜ ਹੋਰ ਵੀ ਬਣਨੀ ਆ।
ਸਹੀ ਗੱਲ ਆ ਬਈ, ਸਹੀ ਗੱਲ ਆ। ਹਾਂ, ਖੋਲ ਦੋ ਬਈ।
ਹਾਂ, ਪੱਧਰੀ ਪੁੱਧਰੀ ਬਹੁਤ ਆ ਡਾਕਟਰ ਵਹਿੜ।
ਹਾਂ, ਪੱਧਰੀ ਪੁੱਧਰੀ ਚੰਗੀ ਆ।
ਆ ਵੱਡੀ ਗੱਲ ਬੱਚਾ ਮਗਰ ਵੱਛੀ ਆ, ਬੱਚੀ ਬਹੁਤ ਕੁਆਲਿਟੀ ਦੀ।
ਬੱਚੀ ਆ ਡਾਕਟਰ, ਬੱਚੀ ਵੀ ਕਹਿ ਗਏ ਆਪਾਂ ਬਹੁਤ ਜ਼ਿਆਦਾ ਚੰਗੀ ਹੈ।
ਕਿਉਂ ਮਾਂ ਚੰਗੀ ਆ, ਵੱਛੀ ਨੇ ਤਾਂ ਬਈ ਚੰਗੀ ਹੋਣਾ ਹੀ ਆਣਾ।
ਹਾਂ,
ਫੇਸ ਬੜਾ ਚੰਗਾ, ਕੱਦ ਫੁੱਲ ਆ, ਰਾਜੀ ਫੁੱਲ ਆ।
ਕੱਦ ਡਾਕਟਰ ਪੂਰਾ ਚੰਗਾ ਹੈ।
ਨਾੜਾ ਨੂੜਾ ਕਰਮ ਵਾਲੀ ਦੇ ਚੰਗੀ।
ਬਾਕੀ ਲੇਵਾ ਲੂਵਾ ਪਛਾਣ ਤੋਂ ਦਿਖਾ ਦੀ ਸਮਾਰ ਕੇ, ਲੇਵਾ ਬਹੁਤ ਚੰਗਾ ਡਾਕਟਰ।
ਕਿਆ ਬਾਤ ਆ, ਤੋਰਾ ਤਾਰਾ ਵੀ ਚੰਗਾ ਯਾਰ ਹਨਾ ਬੈਠ ਦਾ।
ਹਾਂ ਡਾਕਟਰ, ਬਹਿਰ ਸਾਰ ਕੋਈ ਚੰਗੀ ਹੈ, ਜਵਾਨੀ ਚ ਆ ਬਹਿਰ, ਕੋਈ ਐ ਨਹੀਂ ਵੀ ਉਹ ਆ।
ਹੂੰ
ਬਾਕੀ ਤੂੰ ਊਂ ਦਿਖਾ ਦੇ ਡਾਕਟਰ ਲੇਵਾ ਲੂਵੇ ਲੈ, ਜਿੱਥੇ ਮਰਜੀ ਬਈ ਡਾਕਟਰ, ਹਿੱਲਣਾ ਤਾਂ ਹੈ ਹੀ ਨਹੀਂ ਇਹਨੇ।
ਹੂੰ ਹਿੱਲਣਾ ਤਾਂ ਹੈ ਹੀ ਨਹੀਂ, ਕਹਿੰਦੀ ਕੁਛ ਨਹੀਂ ਹੈ ਨਾ ਕਰਮ ਵਾਲੀ।
ਹਾਂ, ਬਹੁਤ ਜਾਤ ਨਸਲ ਬਹੁਤ ਆ ਡਾਕਟਰ, ਦੇਖ ਤੂੰ ਜਾਤ ਦੇਖ ਬਹਿਰ ਦੀ।
ਸਹੀ ਗੱਲ। ਫੇਸ ਬੜਾ ਪਿਆਰਾ ਲੈ, ਫਰੰਟ ਫਰੰਟ ਬਹੁਤ ਚੰਗਾ ਕਰਮ ਵਾਲੀ ਦਾ, ਤੋਰਾ ਤਾਰਾ ਵੀ ਚੰਗਾ ਬਾਈ।
ਹਾਂ,
ਤੇ ਮੁੱਲ ਕੀ ਹੋਊ ਇਹਦਾ ਫਿਰ?
ਮੁੱਲ ਡਾਕਟਰ ਕਰਾਂਗੇ ਫੋਨ ਤੇ ਕਰਾਂਗੇ ਜਾਇਜ਼, ਆਪਾਂ ਮੁੱਲ ਵੇਚਣ ਵਾਲੀ ਕਰਨੇ ਆ।
ਬਹੁਤ ਠੀਕ ਆ।
ਹਾਂ, ਆਪਾਂ ਮੁੱਲ ਨਹੀਂ ਵਾਲੇ ਕਰਦੇ।
ਕੱਦ ਵਿੱਡ ਫੁੱਲ ਚੰਗਾ ਹਨਾ।
ਡਾਕਟਰ ਕੱਦ ਵਿੱਡ ਬਹੁਤ ਆ, ਬਾਕੀ ਨਾ ਬਹਿਰ ਊਂ ਸਾਸੂ ਦੇਖੋ, ਮੂੰਹ ਮੱਥਾ ਦੇਖ ਡਾਕਟਰ ਬਹਿਰ ਦਾ ਲੈ।
ਸਹੀ ਗੱਲ ਆ, ਫੇਸ ਬੜਾ ਪਿਆਰਾ ਯਾਰ ਹਨਾ।
ਹਾਂ, ਬਾਹਲਾ ਜ਼ਿਆਦਾ ਜਾਤ ਜੂਤ ਨਸਲ ਬਹੁਤ ਹੈ ਡਾਕਟਰ। ਕੋਈ ਜਿਵੇਂ ਮਾਲਕਾਂ ਨੇ ਕਿਹਾ ਦੁੱਧ 25 ਕਿਲੋ ਪਹਿਲਾਂ ਦਾ ਚੋਇਆ, ਕੋਈ ਬਾਹਲਾ ਨਹੀਂ ਬਹਿਰ ਨੂੰ, ਦੁੱਧ ਇਹ 30 ਕਿਲੋ ਵੀ ਚਵਾ ਸਕਦੀ ਆ ਬੰਦਾ ਇਹ ਕੇਰ ਵਾਲਾ ਹੋਵੇ।
ਸਹੀ ਗੱਲ ਆ। ਠੀਕ ਆ।
ਬਾਕੀ ਲੇਵਾ ਲੂਆ ਪਛਾਣ ਤੋਂ ਦਿਖਾ ਦੀ। ਬਾਕੀ ਡਾਕਟਰ ਬਹਿ ਇੱਧਰ ਦੀ ਆ ਉੱਧਰ ਦੀ ਬਹਿ ਲੈ, ਜਿਵੇਂ ਨਹੀਂ ਡਾਕਟਰ ਕਹਿਣਾ ਕੋਈ ਆ, ਬਹਿ ਸੀਲ ਬਹਿ ਹੈ।
ਕਹਿੰਦੀ ਕੁਛ ਨਹੀਂ ਹਨਾ, ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਆਪਾਂ ਧਾਰ ਧੂਰਾ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ।
ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾਣਾ, ਠੰਡੀ ਪੂਰੀ ਆ ਕਰਮ ਵਾਲੀ ਲੈ।
ਹਾਂ
ਚਵਾਈ ਦੇਖੋ ਬਾਈ ਲੈ, ਚਵਾਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਾ।
ਲੈ
ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ।
ਡਾਕਟਰ, ਚਵਾਈ ਦਾ ਨੈਟ ਵਾਲੀ ਆਇਆ ਬਹਿਰ ਦੀ ਲੈ, ਇਹਦਾ ਇੰਝ ਹੀ ਕਰਦਾ ਵੀ ਚੋਈ ਜਾ ਬਹਿਰ ਨੂੰ ਲੈ।
ਸਹੀ ਗੱਲ ਆ ਬਾਈ, ਚੋਈ ਜਾ ਹਨਾ।
ਲਓ
ਕਿਆ ਬਾਤ ਆ, ਚੋਣ ਦੇਖੋ ਬਈ, ਚੋਣ ਬੜਾ ਚੰਗਾ। ਜਿਵੇਂ ਦੀ ਬਹਿੜ ਆ ਬਈ ਉਵੇਂ ਦੀ ਚਵਾਈ ਲੱਗੀ ਆ ਹਨਾ, ਚਵਾਈ ਵੀ ਨਿਬੜਦੀ ਆ।
ਲੈ ਡਾਕਟਰ, ਦੱਸਦੀ ਆ ਮੈਂ ਤੇ ਵੀ ਧਾਰ ਵੱਜਦੀ ਆ ਬਹਿਰ ਦੀ ਲੈ, ਖੜਕਾ ਹੁੰਦਾ ਬਹਿਰ ਦਾ।
ਖੜਕਾ ਹੁੰਦਾ, ਸਹੀ ਗੱਲ ਆ ਬਈ।
ਇਹਦਾ ਜਿਵੇਂ ਆਪਾਂ ਉੱਤੇ ਗੱਲ ਕਰੀ ਸੀ ਨਾ, ਗੁੱਤੀਆਂ ਪੜਦੀ ਆ, ਸੱਚੂ ਗੁੱਤੀਆਂ ਪੱਟਣ ਵਾਲੀ ਬਹਿਰ ਆ।
ਸੱਚੀ ਗੁੱਤੀਆਂ ਪੱਟਣ ਵਾਲਾ ਕੰਮ ਆ ਬਈ ਨਾਲ।
ਹਾਂ, ਬਾਕੀ ਭਾਂਡਾ ਭੂੰਡਾ ਦਿਖਾ ਦੇ ਪਛਾਣ ਤੋਂ,
ਕਿਆ ਬਾਤ ਆ, ਆਰਡਰ ਕਮਾਲ ਦਾ ਬਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਬਾਕੀ ਪਛਾਣ ਤੋਂ ਲੇਵਾ ਦਿਖਾ ਦੇ ਡਾਕਟਰ, ਲੇਵਾ ਲੂਵਾ ਲੈ।
ਤੇ ਮੁੱਲ ਆ ਜਿਹੜੇ ਬਾਈ ਦੇ ਬਈ ਜਾਇਜ਼ ਹੀ ਹੁੰਦੇ ਆ।
ਮੁੱਲ ਡਾਕਟਰ ਆਪਾਂ ਜਾਇਜ਼ ਕਰਨਾ, ਮੁੱਲ ਤਾਂ ਕਰਨੇ ਨਹੀਂ ਬਾਹਲਾ। ਬਾਕੀ ਆਏ ਆ ਜਿਹਨੇ ਹੁਣ ਇੱਕ ਬਹਿੜ ਲੈਣੀ ਹੈ, ਨਾਲ ਬੱਚੀ ਆ, ਦੋ ਨਾਗ ਹੈ।
ਹੂੰ ਸਹੀ ਗੱਲ ਆ ਬਈ,
ਉਹਨੇ ਆਮ ਕਹਿੰਦਾ ਬੱਚੀ ਪਾਲਣੀ ਆ, ਬੱਚੀ ਵੀ ਦਿਖਾ ਦੇ, ਬੱਚੀ ਦੀ ਨਸਲ ਦੇਖ ਲੈ।
ਬੱਚੀ ਬਹੁਤ ਚੰਗੀ ਆ ਨਾ।
ਹਾਂ, ਬਾਕੀ ਬਹਿੜ ਦਾ ਵੀ ਰੰਗ ਪ੍ਰਿੰਟ ਬਹੁਤ ਹੈ।
ਸਹੀ ਗੱਲ ਆ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਨਿਆਣਾ ਪਾਇਓ ਨਾ ਪਾਇਓ, ਭਾਵੇਂ ਇੱਧਰ ਦੀ ਬਹਿ ਕੇ ਮਾਰ ਲਾ ਧਾਰਾਂ। ਲੈ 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 ਲੈ
ਲੈ ਪੁੱਠੇ ਪਾਸੇ ਬਹਿ ਜਾ ਬਾਈ ਕਹਿੰਦਾ, ਕਹਿੰਦੀ ਕੁਛ ਨੀ। ਲੈ ਚੂਣ ਦੇਖੋ ਬਈ, ਚੂਣ ਬੜਾ ਚੰਗਾ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ ਕਰਮ ਵਾਲੀ ਨੇ ਹਿੱਲਣਾ ਤਾਂ
ਲੈ ਡਾਕਟਰ, ਪੁੱਠੇ ਪਾਸੇ ਬਹਿ ਕੇ ਮਾਰ ਲਾ, ਸਿੱਧੇ ਦੀ ਮਾਰ ਲਾ, ਹਿੱਲਣਾ ਤਾਂ ਕੰਮ ਹੀ ਨਹੀਂ ਯਾਰ।
ਹਿੱਲਣ ਵਾਲਾ ਤਾਂ ਕੰਮ ਹੀ ਨਹੀਂ ਬਾਈ।
ਲੈ
ਵੱਡੀ ਗੱਲ ਠੰਡੀ ਸੀਲ ਹੋਵੇ, ਕਿਲੋ 2 ਕਿਲੋ ਦੁੱਧ ਪਾਣੀ ਘੱਟ ਦੇ ਦੇ ਹਨਾ।
ਬਾਕੀ ਦੁੱਧ ਤਾਂ ਡਾਕਟਰ ਸੇਵਾ ਨਾ, ਦੁੱਧ 25 ਕਿਲੋ ਜੇ ਮਾਲਕਾਂ ਨੇ ਕਿਹਾ ਕੋਈ ਬਾਹਲਾ ਨਹੀਂ, ਆਪਾਂ 25 26 ਕਿਲੋ ਕਹਿ ਕੇ ਦੇਣੀ ਹੈ ਬਹਿੜ।
ਬਹੁਤ ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ ਕਰਮ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਵੀਰੇ?
ਇਹਨੂੰ ਡਾਕਟਰ ਹੋ ਗਿਆ ਉਹ ਮੰਨ ਕੇ ਚੱਲੋ ਅੱਜ ਇਹਨੂੰ ਮੰਨ ਕੇ ਚੱਲ ਵੀ 8-9 ਤਰੀਕ ਦੀ ਸੂਈ ਵੀ ਹੈ।
ਅੱਛਾ
ਇਹ ਨਹੀਂ, 2-3 ਤਰੀਕ ਦੀ ਸੂਈ ਵੀ ਹੈ, 3 ਤਰੀਕ ਦੀ।
ਅੱਛਾ,
ਹਾਂ, 2-3 ਤਰੀਕ ਦੀ ਸੂਈ ਵੀ ਹੈ। ਦੁੱਧ ਹੋਊਗਾ ਮੰਨ ਕੇ ਚੱਲੋ ਵੀ 7-8 ਕਿਲੋ ਡੰਗ ਦੇ ਥੱਲੇ।
ਠੀਕ ਠੀਕ ਠੀਕ।
ਥੋੜੀਆਂ ਨਾ ਹੁਣ ਆਪਾਂ ਇਹਨੂੰ ਪਾਇਆ ਨਹੀਂ ਕੋ, ਥੋੜੀਆਂ ਭਲਾ ਪਾ ਚੱਲੀ ਸੀ।
ਅੱਛਾ
ਹਾਂ, ਬਾਕੀ ਸੀਲ ਠੰਡੀ ਡਾਕਟਰ ਇਹ ਵੀ ਬਹੁਤ ਹਲ ਹੈ।
ਲੈ ਜਿਵੇਂ ਮਰਜ਼ੀ ਬੈਠਾ ਰਿਹਾ ਨਾ, ਕੋਈ ਚੱਕਰ ਹੀ ਨਹੀਂ ਹੈ।
ਲੈ ਜਿਵੇਂ ਮਰਜੀ ਡਾਕਟਰ, ਕੋਈ ਚੱਕਰ ਹੀ ਨਾ ਮੰਨੇ ਡਾਕਟਰ, ਬੈਠ ਤਾਂ ਜਿਹੜੀ ਮਰਜ਼ੀ ਲੈ ਜੇ, ਆਪਣੇ ਕੋਲ ਬੈਠ ਸੀਲ ਹੋਣਗੀਆਂ।
ਬੱਚਾ ਕੀ ਦੇ ਤਾ ਗਿਆ?
ਬਾਕੀ ਡਾਕਟਰ ਐ ਸਰ ਬੱਚੀ ਹੈ, ਬੱਚੀ ਦੇਖੋ, ਬੱਚੀ ਡਾਕਟਰ ਬਹੁਤ ਚੰਗੀ ਆ, ਥੋੜੀ ਚੰਗੀ ਨਹੀਂ ਕਹਿ ਸਕਦੇ ਆਪਾਂ।
ਬੱਚੀ ਚੰਗੀ ਹੈ ਯਾਰ ਹਨਾ।
ਬੱਚੀ ਦੇਖ ਪੂਰੀ ਛੰਭਲੀ ਬੱਚੀ ਹੈ ਨਾਲੇ।
ਬੱਚਾ ਬੱਚੀ ਨੂੰ ਜਨਮ ਦਿੱਤਾ ਬੱਚੀ, ਸਹੀ ਗੱਲ ਆ।
ਹਾਂ, ਆਪਾਂ ਇਹ ਵੀ ਵਹਿੜ ਸਮਾਰ ਕੇ ਤੋਰ ਕੇ ਦਿਖਾਉਂਦੇ ਆ, ਲੇਵੇ ਲੂਵੇ ਦਾ ਜੁਗਾੜ ਦੇਖੀ ਵਹਿੜ ਡਾਕਟਰ, ਉਨੀ ਵਹਿੜ ਆ, ਉਨਾ ਲੇਵਾ।
ਉਹਨਾਂ ਲੇਵਾ ਹਾਂ।
ਹਾਂ।
ਪ੍ਰਿੰਟ ਬਹੁਤ ਚੰਗਾ ਵਹਿੜ ਦਾ ਯਾਰ ਹਨਾ।
ਬਾਕੀ ਡਾਕਟਰ ਇਹ ਸਾਲ ਕੋਈ ਵਹਿੜ ਬਹੁਤ ਚੰਗੀ ਹੈ।
ਰਾਜੀ ਰੂਜੀ ਚੰਗੀ ਆ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਪ੍ਰਿੰਟ ਦੇਖੋ, ਫੇਸ ਦੇਖੋ, ਛੋਟਾ ਕੰਨ, ਜਾਤ ਬਰੀਡ ਫੁੱਲ ਚੰਗੀ ਆ। ਬਾਕੀ ਤੋਰਾ ਤਾਰਾ ਚੈੱਕ ਕਰੋ।
ਡਾਕਟਰ ਲੇਵਾ ਦੇ ਵਹਿੜ ਨੂੰ ਕਿਵੇਂ ਲੱਗਿਆ, ਜਿੰਨੀ ਕੁ ਵਹਿੜ ਆ ਨਾ ਉਨਾ ਲੇਵਾ ਲਈ ਫਿਰਦੀ ਹੈ। ਵਹਿੜ ਤਾਂ ਐਂ ਕਹਿੰਦੀ ਵੀ ਜਿੰਨਾ ਲੇਵਾ ਵਹਿੜ ਆ ਉੱਡੀ ਲੇਵਾ।
ਸਹੀ ਗੱਲ ਆ ਬਾਈ।
ਬਾਕੀ ਵੱਡੀ ਗੱਲ ਕੀ ਆ ਡਾਕਟਰ ਯਾਰ, ਇੱਥੇ ਖੜਾ ਕੇ ਥੱਲੇ ਬਹਿ ਜੀ ਲੈ।
ਲੈ ਰੱਸਾ ਸਾਈਡ ਤਾਂ ਬਾਈ ਨੇ ਧੌਣ ਤੇ ਜਿਵੇਂ ਮਰਜੀ, ਜਿਵੇਂ ਮਰਜੀ ਬੈਠਾ ਰਹਿ ਲੈ, ਕੋਈ ਚੱਕਰ ਨਹੀਂ।
ਲੈ ਲੈ, ਜਿੱਥੇ ਮਰਜ਼ੀ ਡਾਕਟਰ ਐਂ ਖੜਾ ਕੇ ਥੱਲੇ ਬਹਿ ਜਾ ਲੈ। ਲੈ ਲੈ ਲੈ, ਕੋਈ ਸੀਲ ਨਹੀਂ ਆ ਬਹਿਣਾ ਡਾਕਟਰ, ਆਪਾਂ ਗਰਮ ਤਾਂ ਵਹਿੜ ਲੈਂਦੀ ਨਹੀਂ ਪਹਿਲਾਂ ਤੋਂ ਯਾਰ।
ਹਿੱਲਣਾ ਤਾਂ ਕਰਮ ਵਾਲੀ ਨੇ ਹੀ ਨਹੀਂ ਹਨਾ।
ਹਾਂ, ਵਹਿੜ ਆਪਾਂ ਲੈਣੀ ਡਾਕਟਰ ਸੀਲ ਆ, ਘਰੇ ਬੁੜੀਆਂ ਹੀ ਸਾਂਭਣੀਆਂ ਹੁੰਦੀਆਂ, ਗਰਮ ਨਹੀਂ ਵਹਿੜ ਲੈਂਦੇ ਆਪਾਂ।
ਠੀਕ ਹੈ ਬਾਈ।
ਆ ਜਾਂਦੀ।
ਫੇਸ ਬੜਾ ਚੰਗਾ ਬਈ, ਰੰਗ ਰੂਪ ਚੰਗਾ, ਭਾਂਡਾ ਬਹੁਤ ਆ, ਸਹੀ ਗੱਲ।
ਬਾਕੀ ਭਾਂਡਾ ਬਹੁਤ ਆ ਡਾਕਟਰ ਬੈਠ ਦਾ। ਹਾਂ, ਚਵਾਈ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਡਾਕਟਰ ਇਹਦੀਆਂ ਵੀ।
ਚਵਾਈ ਵੀ ਚੰਗੀ ਹੋਊ ਨਾ। ਤੋਰਾ ਤਾਰਾ ਕਮਾਲ, ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਈ। ਤੇ ਨੇੜ ਤੋਂ ਥਣ ਵਗੈਰਾ ਜ਼ਰੂਰ ਚੈੱਕ ਕਰਵਾਉਂਦੇ ਆ। ਨਾੜਾ ਨੂੜਾ ਲੇਵੇ ਤੇ ਇਹਦੇ ਵੀ ਕਰਮ ਵਾਲੀ ਦੇ ਬਹੁਤ ਆ। ਪਿੱਛੇ ਤੋਂ ਲੇਵਾ ਚੈੱਕ ਕਰੋ, ਕਮਾਲ ਦਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ
ਬਾਕੀ ਧਾਰਾਂ ਆਪਾਂ ਮਾਰ ਕੇ ਦਿਖਾ ਦਾਂਗੇ, ਕੋਈ ਚੱਕਰ ਨਹੀਂ।
ਨਾੜਾ ਨੂੜਾ ਕੱਲਾ ਕੱਲਾ ਥਣ ਆ ਬਈ, ਕਿਆ ਬਾਤ।
ਬਾਕੀ ਡਾਕਟਰ ਵੱਡੀ ਗੱਲ ਕੀ ਆ, ਕੋਈ ਵੱਛੀ ਲਾ ਲੇ ਨਾ ਲਾ ਲੇ, ਜਿਵੇਂ ਮਰਜ਼ੀ ਬਹਿ ਜਾ।
ਅੱਛਾ,
ਹਾਂ, ਵੱਛੀ ਵੀ ਲਾਉਣੀ ਆ ਲਾ ਲੇ, ਨਹੀਂ ਨਾ ਲਾ, ਕੋਈ ਚੱਕਰ ਨਹੀਂ। ਲੈ ਲੈ ਲਓ
ਬੱਚੀ ਲਾਉਣੀ ਆ ਲਾ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਮੌਜ ਨਾਲ ਬਹਿ ਜਾ। ਲੈ ਚਵਾਈ ਚੈੱਕ ਕਰੋ, ਕਿਆ ਬਾਤ ਆ।
ਲੈ, ਚੋਣ ਦੇ ਡਾਕਟਰ ਲੱਗਿਆ।
ਚੋਣ ਬੜਾ ਚੰਗਾ ਯਾਰ ਹਨਾ, ਵੱਡੀ ਗੱਲ,
ਲੈ ਚੋਣ ਤਾਂ ਡਾਕਟਰ ਐਂ ਕਹਿੰਦੀ ਮੈਨੂੰ ਹੀ ਲੱਗਿਆ ਯਾਰ, ਇਹ ਲੱਗੇ ਨਹੀਂ।
ਸਹੀ ਗੱਲ ਆ ਬਈ ਹਨਾ।
ਬਹਿਣਾ ਡਾਕਟਰ ਦੁੰਨਾਂ ਦੇ ਚੋਣ ਬਾਹਲਾ ਕਮਾਲ ਦਾ।
ਹਾਂ ਲੈ, ਜਿਵੇਂ ਮਰਜ਼ੀ ਚੋਈ ਜਾ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ ਹਨਾ।
ਲੈ ਲੈ, ਇਹਦਾ ਡਾਕਟਰ ਯਾਰ ਨਿਆਣਾ ਵੀ ਨਾ ਪਾਵੇ ਬੰਦਾ, ਕੋਈ ਚੱਕਰ ਹੀ ਨਹੀਂ ਯਾਰ। ਬਾਕੀ ਸੀਲ ਠੰਡੀਆਂ ਬਹਿਣਾ ਕੋਈ ਉਹ ਨਹੀਂ।
ਸਹੀ ਗੱਲ।
ਬਾਕੀ ਵੱਡੀ ਗੱਲ ਕੀ ਡਾਕਟਰ, ਲੇਵੇ ਲੂਵੇ ਦਿਖਾ ਦੀ, ਬਹੁਤ ਸਾਫ ਹੈ ਲੈ।
ਲੇਵੇ ਦੀ ਬਹੁਤ ਸਾਫ ਆ ਨਾ।
ਹਾਂ, ਬਾਕੀ ਡਾਕਟਰ ਲੈ ਬਹਿ ਇੱਧਰ ਦੀ ਬਹਿ ਜਾ, ਜੇ ਆਪਾਂ ਬੰਦਾ ਕਹਿੰਦਾ ਉੱਧਰ ਦੀ ਆ, ਜਿੱਧਰ ਦੀ ਮਰਜ਼ੀ ਬਹਿ ਹਿੱਲ ਚੱਲ ਹੈ ਹੀ ਨਹੀਂ ਇਹਦੀ।
ਹਾਂ ਹਾਂ
ਲੈ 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 ਲੈ, ਕੋਈ ਚੱਕਰ ਹੀ ਨਹੀਂ ਡਾਕਟਰ, ਬਹਿਣਾ ਸੀਲ ਵਾਲੀਆਂ ਯਾਰ।
ਲੈ ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਭੋਰਾ ਨੀ।
ਆਪਾਂ ਡਾਕਟਰ ਨਾ ਪਸ਼ੂ ਕੋਈ ਵੀ ਲੈਣਾ ਸੀਲ ਹੈ, 2 ਰੁਪਏ ਮਹਿੰਗਾ ਜ਼ਰੂਰ ਲੈ ਲਾਂਗੇ ਆਪਾਂ, ਪਸ਼ੂ ਚੰਗਾ ਲੈਣਾ ਦੇ ਜਾ ਕੇ।
ਸਹੀ ਗੱਲ। ਲੈ ਫੇਸ ਦਿਖਾ, ਫੇਸ ਬੜਾ ਚੰਗਾ ਬਈ।
ਹਾਂ ਲੈ,
ਤੇ ਬਾਕੀ ਗਿੱਠ ਲੇਵਾ ਮੂੰਹ ਨੂੰ ਆ ਨਾ, ਕਿਆ।
ਧੁੰਨੀ ਤੋਂ ਡਾਕਟਰ ਫੁੱਟ ਲੇਵਾ ਮੂਹਰੇ ਫਿਰਦਾ ਥੂਹ ਥਣਾ ਤੋਂ ਨੂੰ। ਹਾਂ, ਵਿਸ਼ਾਂ ਤੋਂ ਲੇਵਾ ਲੂਵਾ ਦਿਖਾ ਦੀ।
ਸਹੀ ਗੱਲ ਆ ਬਈ।
ਬਣੂ ਵੀ ਡਾਕਟਰ ਬੈਠ ਹੈ ਹੱਥ ਨੂੰ ਦੇਖੀ, ਬੈਠ ਨਾਲ ਲੇਵਾ ਲੈ ਕੇ ਖੜ ਨਹੀਂ ਹੋਣਾ, ਇੰਨਾ ਲੇਵਾ ਲਾਉਣਾ ਇਹਨੇ ਤਾਂ।
ਮੁੱਲ ਜਾਇਜ਼ ਹੀ ਹੋਊ।
ਮੁੱਲ ਡਾਕਟਰ ਆਪਾਂ ਫੋਨ ਤੇ ਜਾਇਜ਼ ਕਰਨੇ, ਆਪਾਂ ਮੁੱਲ ਤਾਂ ਕਰਨੀ ਨਹੀਂ ਵੱਡੇ ਇਹਨਾਂ ਦੇ।
ਬਹੁਤ ਠੀਕ ਆ।
ਬਾਕੀ ਡਾਕਟਰ ਵੱਛੀ ਦੇਖੋ, ਵੱਛੀ ਬਹੁਤ ਚੰਗੀ ਹੈ।
ਬੱਚੀ ਦੇ ਨਾਲ ਹੀ ਤਿਆਰ ਹੋ ਜਾਣਾ ਬਾਈ, ਕਲਰ ਬਹੁਤ ਚੰਗਾ ਹੈ।
ਆਹ ਵੱਛੀ ਦੀ ਡਾਕਟਰ ਡਿਮਾਂਡ ਬਹੁਤ ਹੈ। ਹਾਂ,
ਅੱਗੇ ਬਾਈ ਵੱਛੀ ਨਾਲ ਵੀ ਵਹਿੜ ਆ ਗਈ। ਤੇ ਕਿਹੜਾ ਸੂਆ ਬਾਈ?
ਇਹ ਵੀ ਡਾਕਟਰ ਦੂਜਾ ਸੂਆ, ਚੌਗੀ ਦੰਦਾਂ 'ਚ ਹੈ।
ਚੌਗੀ ਦੰਦਾਂ ਚੋਂ ਦੂਜਾ ਸੂਆ।
ਹਾਂ, ਦੰਦਾਂ 'ਚੋਂ ਚਾਰ ਦੰਦ ਹੈ ਜੀ, ਕੋਈ ਬੰਦਾ ਕਹਿ ਦੇ ਆਪਾਂ ਮੂੰਹ ਪੱਟ ਕੇ ਵੀ ਦਿਖਾ ਦੇਵੇ, ਚਾਰ ਦੰਦ ਹੈ, ਦੂਜਾ ਸੂਆ ਹੈ।
ਕਿੰਨੇ ਦਿਨ ਲੈਂਦੀ ਹੈ?
ਡਾਕਟਰ ਇਹਦਾ ਸੂਣ ਦੀਆਂ ਤਿਆਰੀਆਂ 'ਚ ਹੀ ਹੈ।
ਤਿਆਰੀਆਂ ਚ ਹੀ ਆ ਹਨਾ।
ਹਾਂ, ਐਵੇਂ ਤੈਨੂੰ ਕਹਿ ਦਿਆਂ ਬਸ ਸੂਣ ਨੂੰ ਤਿਆਰ ਹੈ।
ਤੇ ਹਾਂ, ਫੇਸ ਚੰਗਾ, ਕੱਦ ਵੱਡ ਫੁੱਲ ਆ। ਸੂਣ ਦੀਆਂ ਜਿਹੜੀਆਂ ਬਿਲਕੁਲ ਤਿਆਰੀਆਂ ਚ ਆ, 2 ਘੰਟਿਆਂ ਨੂੰ ਸੂ ਪਏ, ਆਥਣ ਤਾਈਂ ਸੂ ਪਏ।
ਹਾਂ, ਹੋ ਸਕਦਾ ਹੱਥ ਦੇ ਲੈ ਜੇ।
ਹਾਂ,
ਬਾਕੀ ਹੁਣ ਕਹਿੰਦੇ ਜਾਂਦੇ ਪਸ਼ੂ ਸੀਲ ਠੰਡੀ ਬੈਠ ਬਹੁਤ ਆ, ਥਣ ਬਹੁਤ ਕੰਮ ਦਾ ਲੱਗਿਆ ਡਾਕਟਰ ਨੂੰ।
ਲੇਵਾ ਦੇਖੋ ਬਈ, ਗਿੱਠ ਲੇਵਾ ਬਾਹਰ ਨੂੰ ਦਿਖਾਈ ਜਾਂਦੀ ਹੈ ਹਨਾ।
ਬਾਕੀ ਇਹ ਵੱਡੀ ਗੱਲ ਕੀ ਨਾ ਡਾਕਟਰ ਨੂੰ ਲੇਵੇ ਦਾ ਜੁਗਾੜ ਦੇਖ ਇਹਨੂੰ ਲੱਗਿਆ।
ਲੇਵੇ ਦਾ ਜੁਗਾੜ ਦੇਖ, ਸਹੀ ਗੱਲ ਆ ਬਈ।
ਵੱਡੀ ਗੱਲ ਕੀ ਆ ਡਾਕਟਰ, ਬਾਹਰ ਦਾ ਲੇਵਾ ਤੇ ਊਂ ਠੰਡੀ ਸੀ ਰਹੀ ਬਹੁਤ ਲੈ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਥਣ ਦੇਖ ਡਾਕਟਰ, ਲੈ ਥਣ ਦੇਖ ਲੱਗਿਆ, ਥਣ ਲੱਗਿਆ ਗੁੱਲੇ ਵਾਲਾ ਡਾਕਟਰ।
ਮੁੱਠੀ ਵਾਲਾ ਥਣ ਆ ਨਾ, ਗੁੱਲੇ ਵਾਲਾ ਥਣ ਲੱਗਿਆ ਬਈ।
ਕੁੱਟੇ ਪਾਈ ਦੀ ਬਾਈ ਸਿੱਧੇ ਹੁਣ ਤੋਂ ਧਾਰਾਂ ਮਾਰਦਾ, ਹਿੱਲਣਾ ਹੁਣ ਵੀ ਨਹੀਂ ਇਹਨੇ, ਸੂਕੇ ਦਾ ਹਿੱਲਣਾ ਹੀ ਕੀ ਆ।
ਸਹੀ ਗੱਲ ਆ ਬਾਈ।
ਬਾਕੀ ਨਸਲ ਨੁਸਲ ਡਾਕਟਰ ਦੇਖ
ਨਸਲ ਬੜੀ ਚੰਗੀ ਆ ਬਈ, ਫੇਸ ਚੰਗਾ।
ਲੈ ਇਹਦਾ ਡਾਕਟਰ ਆਇਰ ਸਾਰ ਬਾਹਰ ਇਹ ਵੀ ਮਿਲਦੀ ਨਹੀਂ, ਡਿਮਾਂਡ ਇਹਨਾਂ ਦਾ ਬੈੜਾਂ ਦੀ ਬਹੁਤ ਹੈ।
ਸਹੀ ਗੱਲ ਆ, ਐਰ ਸ਼ਹਿਰ ਬਰੀਡ ਆ।
ਬਾਕੀ ਡਾਕਟਰ ਗਰਮੀ ਚ ਮੰਨਣਾ ਹੀ, ਗਰਮੀ ਨਹੀਂ ਮੰਨਦੀ ਜਮੀ।
ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਜਿਹੜੀ ਕਰਮਾਂ ਦੀ ਫੁੱਲ ਚੰਗੀ ਆਉਂਦੀ।
ਹਾਂ, ਫੈਂਟ ਡਾਕਟਰ ਚੰਗੀ ਆ, ਉਹ ਮੱਝ ਦਾ ਦੁੱਧ ਹੋਊ ਇਹਦਾ।
ਤੋਰਾ ਤਾਰਾ ਕਮਾਲ ਦਾ। ਲੇਵਾ ਦੇਖੋ ਬਈ, ਬਾਹਰ ਨੂੰ ਪੂਰਾ ਐ ਬਾਹਰ ਨੂੰ ਕੱਢਦੀ ਆਉਂਦੀ ਆ ਲੇਵਾ, ਉਹਨਾਂ ਹੀ ਮੋੜ ਨੂੰ ਆ।
ਇਹਦਾ ਡਾਕਟਰ ਜੇ ਬੱਚਾ ਤਾਂ ਨਾ ਬਹਿਰ ਨੇ ਇੰਨਾ ਕੁ ਲੇਵਾ ਹੋਰ ਤਿਆਰ ਕਰ ਲੈਣਾ, ਜਿੰਨਾ ਕੁ ਲੇਵਾ ਹੋਣਾ ਨਾ ਇਹਨੇ ਇੰਨਾ ਤਿਆਰ ਹੋਰ ਕਰ ਲੈਣਾ ਜੇ ਬੱਚਾ ਧਰਦੀ ਹੈ।
ਠੀਕ ਆ।
ਲੈ ਲੈ ਵੱਡੀ ਗੱਲ ਕੀ ਆ ਡਾਕਟਰ, ਲੈ ਬਹਿ ਜਾ ਇੱਧਰ ਦੀ।
ਸਹੀ ਗੱਲ ਆ। ਲੈ ਜਿਵੇਂ ਮਰਜੀ ਬੈਠਾ ਰਹੇ, ਹਿੱਲਣਾ ਕਰਮ ਵਾਲੀ ਨੇ ਭੋਰਾ।
ਲੈ ਇਹਨਾਂ ਨਾਲ ਆਪਣਾ ਖੇਡੀ ਯਾਰ ਡਾਕਟਰ, ਇਹਦਾ ਬਾਹਲਾ ਨਹੀਂ ਆਏ ਚੰਗੇ।
ਸਹੀ ਆ, ਠੰਡੀ ਸੀਲ ਬਹੁਤ, ਬਰੀਕੀ ਚ ਬਹੁਤ ਆ ਯਾਰ ਹਨਾ।
ਬਾਕੀ ਲੇਵਾ ਹੀ ਢਿੱਲ ਦੇਖ ਡਾਕਟਰ ਹਲੇ ਵੀ ਲੈ ਹੈ ਨੀ ਬਰੀਕੀ ਸਾਰ ਕੋਈ ਬਹਿਰ ਚੰਗੀ ਬਹੁਤ ਆ, ਸਾਫ ਸੁਥਰੀ ਬਹੁਤ ਹੈ।
ਲੈ ਬਰੀਕੀ ਚ ਬਹੁਤ ਆ ਬੈੜ। ਚੰਗੀ ਬਹੁਤ ਲੈ, ਸਹੀ ਗੱਲ ਆ। ਤੇ ਮੁੱਲ ਇਹਦਾ ਜਾਇਜ਼ ਹੀ।
ਲੈ ਮੁੱਲ ਦਾ ਡਾਕਟਰ ਆਪਾਂ ਜਾਇਜ਼ ਕਰਨਾ, ਕੋਈ ਮੁੱਲ ਤਾਂ ਵੱਡੇ ਕਰਨੇ ਨਹੀਂ ਆਪਾਂ। ਬਾਕੀ ਵੱਡੀ ਗੱਲ ਕੀ ਹੈ ਡਾਕਟਰ ਨਾ ਬਹਿਰ ਆ ਜਿਹੜੀ ਇਹ ਬਹਿਰ ਐਰ ਸੈਰ ਮਿਲਦੀ ਬਹੁਤ ਘੱਟ ਹੈ। ਹਾਂ ਬਹਿ ਜਾ ਡਾਕਟਰ, ਇੱਧਰ ਦੀ ਬਹਿ ਜਾ, ਇੱਧਰ ਦੀ ਬਹਿ ਜਾ, ਹਿੱਲਣਾ ਦਾ ਕੰਮ ਹੀ ਨਹੀਂ ਇਹਨਾਂ ਦਾ।
ਮਿਲਦੀ ਬਹੁਤ ਘੱਟ ਆ, ਡਿਮਾਂਡ ਬਹੁਤ ਹੈ ਇਹਦੀ ਹਨਾ।
ਲੈ ਹਾਂ ਡਾਕਟਰ ਡਿਮਾਂਡ ਬੜੀ ਹੈ ਬਹਿਰ ਦੀ।
ਲੈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੇ ਨੇ ਪੂਰਾ।
ਲੈ ਸੀਲ ਠੰਡੀ ਵਾਲੀ ਹੈ ਡਾਕਟਰ।
ਠੀਕ ਆ ਬਾਈ।
ਬਾਕੀ ਹੈ ਤਾਂ ਹੁਣ ਗੱਭਣ ਹੈ ਸੂਈਆਂ ਵਰਗੀ। ਬਾਕੀ ਉਹ ਕੁਆਲਿਟੀ ਦਿਖਾ ਦੇ ਡਾਕਟਰ, ਮੂਹਰੋਂ ਮੂੰਹ ਮੱਥਾ ਬਹੁਤ ਸੋਹਣਾ ਲੈ, ਜਾਤ ਜੂਤ ਵਾਲੀ ਹੈ।
ਸੂਈਆਂ ਵਰਗੀ। ਫੇਸ ਬੜਾ ਪਿਆਰਾ ਯਾਰ ਹਨਾ। ਸਹੀ ਗੱਲ ਆ ਬਾਈ। ਲੈ ਓਕੇ,
ਹਾਂ ਬਾਕੀ ਡਾਕਟਰ ਥਣ ਲੇਵੇ ਦੀ ਸਾਫ਼ ਹੋਵੇ ਬਹਿਰ ਵਿਕ ਜਾਂਦਾ।
ਸਹੀ ਗੱਲ। ਅੱਗੇ ਬਾਈ ਲਾਸਟ,
ਇਹ ਡਾਕਟਰ ਐਰ ਸਾਰੀ ਬਹਿਰ ਇਹ ਹੈ, ਇਹ ਥੋੜੀ ਜਿਹੀ ਕੱਚੀ ਹੈ ਬਹਿਰ, ਇਹਦੀ ਵੀਡੀਓ ਚਲਾ ਬਹਿਰੇ ਨਾਲ ਕਰਕੇ ਪਾਉਣੀ ਸੀ, ਨਹੀਂ ਪਾਉਣੀ ਨਹੀਂ ਸੀ।
ਇਹ ਵੀ ਐਰ ਸ਼ਹਿਰੀ ਆ। ਠੀਕ ਆ। ਕਿੰਨੇ ਦਿਨ ਲੈਂਦੀ ਆ ਇਹ?
ਹਾਂ ਇਹਦਾ ਹੁਣ ਇਹ ਡਾਕਟਰ ਲੈ ਜੂ ਇਹ 4 ਤੋਂ 5 ਦਿਨ, ਬਣੂ ਬਣੂ ਚੰਗੀ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਵੈਸੇ?
ਦੁੱਧ ਡਾਕਟਰ ਉਹਨਾਂ ਨੇ ਮੰਨ ਕੇ ਚਲੋ 18-19 ਕਿਲੋ ਪਹਿਲਾਂ ਦਾ ਚੋਇਆ ਦੱਸਿਆ।
ਅੱਛਾ।
ਹਾਂ
ਫੇਸ ਚੰਗਾ, ਕਲਰ ਬਹੁਤ ਚੰਗਾ, ਡਿਮਾਂਡ ਚੰਗੀ ਆ, ਐਰ ਸ਼ਹਿਰ ਚ ਪੈਂਦੀ ਆ, ਥਣ ਬੜਾ ਚੰਗਾ, ਕੱਚੀ ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ।
ਕੱਚੀ ਡਾਕਟਰ ਦੇ ਨਾਲ ਚੱਲ ਵੀਡੀਓ ਪਾਉਣੀ ਪੈਂਦੀ ਆ ਹੁਣ ਦੂਜੀਆਂ ਬਹਿਰਾਂ ਨਾਲ।
ਸਹੀ ਗੱਲ ਆ,
ਹਾਂ ਬਹਿਰ ਚੰਗੀ ਬਹੁਤ ਆ, ਜਿਹਦੇ ਤਿਆਰ ਹੋ ਗਈ ਬਹਿਰ ਤੋਂ ਦੱਸੂਗੀ ਵਾਕਈ ਚੰਗੀ ਹੈ।
ਸਹੀ ਗੱਲ ਆ ਬਾਈ, ਸਹੀ।
ਥਣ ਥੁਣ ਬਹੁਤ ਚੰਗਾ ਲੱਗਿਆ, ਪੂਰਾ ਗੁੱਲਿਆ ਥਣ ਹੈ। ਪਛਾਣ ਤੋਂ ਦਿਖਾ ਦੀ ਸਮਾਰ ਕੇ ਸੀਲ ਠੰਡੀ ਬਹੁਤ ਹੈ।
ਕੱਚੀ ਕੱਚੀ ਆ ਬਸ, ਬਣੂਗੀ ਬਹੁਤ ਹਨਾ ਭੈਣ।
ਹਾਂ ਬਾਕੀ ਡਾਕਟਰ ਰੰਗ ਵੀ ਬਹੁਤ ਚੰਗਾ ਹੈ, ਸ਼ਹਿਰ ਦਾ ਪਿਓਰ ਰੰਗ ਹੈ ਜਮਾ।
ਸਹੀ ਗੱਲ ਆ ਬਾਈ, ਕਲਰ ਬਹੁਤ ਚੰਗਾ, ਤੋਰਾ ਤਾਰਾ ਕਮਾਲ ਆ, ਢਿੱਲਾਂ ਬਹੁਤ ਪਈਆਂ, ਹਜੇ ਦਿਨ ਲੈਂਦੀ ਆ ਬਾਈ, ਆਰਡਰ ਉਹਦਾ ਨੂੰ ਸੋਹਣਾ ਤਿਆਰ ਕਰ ਲਓ। ਮੁੱਲ ਇਹਦਾ ਵੀ ਜਾਇਜ਼ ਹੋ।
ਮੁੱਲ ਡਾਕਟਰ ਸਾਰਿਆਂ ਦੇ ਜਾਇਜ਼ ਹੋਣਗੇ, ਆਪਾਂ ਮੁੱਲ ਤਾਂ ਬਾਹਲੇ ਕਰਦੇ ਹੀ ਨਹੀਂ ਯਾਰ।
ਠੀਕ ਆ।
ਹਾਂ ਆਪਾਂ ਤਾਂ ਐਂ ਵੀ ਜਾਇਜ਼ ਮਾਜ ਨਾਲ ਵੇਚਣੇ ਆ ਪਸ਼ੂ, ਬਾਹਲਾ ਮੁੱਲ ਨਹੀਂ ਕਰਕੇ ਰਾਜੀ, ਜਾਇਜ਼ ਮਾਜ ਨਾਲ ਪਸ਼ੂ ਵੇਚਣੇ ਆ।
ਸਹੀ ਗੱਲ ਆ। ਲੇਵਾ ਦੇਖੋ ਬਾਈ, ਕਿਆ ਬਾਤ ਆ।
ਬਾਕੀ ਪਛਾਣ ਤੋਂ ਸਾਡੇ ਡਾਕਟਰ ਬਣੂ ਬਣੂ ਚੰਗੀ ਹੈ ਲੈ।
ਕੱਚੀ ਕੱਚੀ ਆ, ਲੈ ਢਿੱਲਾਂ ਬਹੁਤ ਪਈਆਂ।
ਹਾਂ ਅਜੇ ਤਾਂ ਨਾ ਗੱਲ ਕੀ ਹੈ ਆਪਾਂ ਕਹਿ ਦਿੰਦੇ ਲੈ, ਇਹ ਨਾ ਕੱਚੀ ਕੱਚੀ ਹੈ ਲੈ।
ਕੱਚੀ ਕੱਚੀ ਆ ਹਨਾ, ਬਣੂ ਚੰਗੀ।
ਹਾਂ ਉਹ ਸੀਲ ਠੰਡੀ ਆ ਡਾਕਟਰ, ਇਹ ਤੋਂ ਦਿਖਾ ਦੇ ਥਣ ਥੁਣ ਚੰਗਾ ਲੈ।
ਲੈ ਜਿਵੇਂ ਮਰਜੀ ਬੈਠਾ ਰਹਿ।
ਲੈ ਜਿੱਧਰ ਦੀ ਮਰਜ਼ੀ ਵੇ ਜੀ।
ਸਹੀ ਗੱਲ ਆ ਬਾਈ।
ਹਾਂ ਹਿਲ ਚੱਲ ਹੈ ਨਹੀਂ। ਬਾਕੀ ਡਾਕਟਰ ਕੱਦ ਬੈਠ ਦੇਖ, ਕੱਦ ਬਹੁਤ ਆ ਬੈਠ ਦਾ, ਕੱਦ ਪੂਰਾ ਡਾਕਟਰ, ਪੂਰਾ ਵਜਨ ਵਜਨ ਵੀ ਪੂਰਾ।
ਠੀਕ ਆ। ਕੱਦ ਫੁੱਲ ਆ, ਕੱਦ ਫੁੱਲ ਆ ਹਨਾ।
ਬਾਕੀ ਥਣ ਲੇਵਾ ਬਹੁਤ ਚੰਗਾ ਕਰੂਗੀ।
ਸਹੀ ਗੱਲ। ਬੈੜ ਆ ਵੀ ਚੰਗੀ ਆ ਬਈ, ਲੇਵਾ ਲੂਵਾ ਬਹੁਤ ਆ ਇਹਦਾ ਤੇ ਥਣ ਲੇਵਾ ਚੰਗਾ ਕਰਮ ਵਾਲੀ ਦਾ। ਆ ਵੀ ਸੂਈ ਸਵਾਈ ਤੇ ਆ ਵੀ ਸੂਈ ਸਵਾਈ, ਬੱਚਾ ਮਗਰ, ਦੋਨਾਂ ਮਗਰੀ ਬੱਚੀਆਂ ਨੇ।
ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।